ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੀ ਵੀਡੀਓ ਲੈ ਕੇ ਆਏ ਹਾਂ। ਇਹਨਾਂ ਸੂਟਾਂ 'ਚ ਅਸੀਂ ਤੁਹਾਨੂੰ ਕਾਫੀ ਜ਼ਿਆਦਾ ਲੈਸ ਦੇ ਰਹੇ ਹਾਂ, ਇੱਕ ਹਜ਼ਾਰ ਲੈਸ ਦੇ ਰਹੇ ਹਾਂ ਜੀ। ਸੂਟ ਹੈਗੇ ਨੇ ਤਕਰੀਬਨ ਅਠੱਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਦੇ, ਜਿਹੜੇ ਤੁਹਾਨੂੰ ਇਹ ਦਿਖਾ ਰਹੇ ਹਾਂ। ਅੱਜ ਤੁਹਾਨੂੰ ਸਾਰੇ ਦਵਾਂਗੇ ਜੀ ਸੂਟ ਤਿੰਨ ਹਜ਼ਾਰ ਦੇ। ਜਿਹੜਾ ਵੀ ਸੂਟ ਤੁਸੀਂ ਲੈਣਾ, ਤਿੰਨ ਹਜ਼ਾਰ ਦਾ ਸੂਟ ਮਿਲੇਗਾ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਹੁਣ ਜਿੱਦਾਂ ਇਹ ਸੂਟ ਮੈਂ ਤੁਹਾਨੂੰ ਸ਼ੁਰੂਆਤ 'ਚ ਦਿਖਾ ਦਵਾਂ, ਇਹ ਬਲੈਕ ਕਲਰ ਦਾ ਸੂਟ ਆ। ਪਿੱਛੇ ਜਿਹੇ ਅਸੀਂ ਇਹਦਾ ਅਠੱਤੀ ਸੌ ਚਾਰ ਹਜ਼ਾਰ ਪ੍ਰਾਈਸ ਪਾਇਆ ਸੀਗਾ ਤੇ ਮੈਂ ਤੁਹਾਨੂੰ ਸਟਿਚ ਵੀ ਕੀਤਾ ਹੋਇਆ ਦਿਖਾ ਦਿੰਦੀ ਹਾਂ। ਇਹ ਸਾਡੇ ਕਲਾਇੰਟ ਦਾ ਸਟਿਚ ਕੀਤਾ ਹੋਇਆ ਸੂਟ ਆ, ਠੀਕ ਹੈ। ਇਹ ਜਿਨ੍ਹਾਂ ਨੇ ਪਲੀਜ਼ ਇੱਦਾਂ ਪਰਚੇਸ ਕੀਤੇ ਹੋਏ ਆ ਤਾਂ ਸੇਮ ਹੀ ਇਹੀ ਰੇਟ ਲੱਗਣਗੇ ਜਿਨ੍ਹਾਂ ਨੇ ਪਹਿਲਾਂ ਲਏ ਹੋਏ ਨੇ। ਤੇ ਅੱਜ ਵਾਲੀ ਅਸੀਂ ਵੀਡੀਓ ਆਫਰ ਕਹਿ ਕੇ ਦੇ ਰਹੇ ਹਾਂ ਤੇ ਇਹ ਆਫਰ ਤੇ ਹੀ ਮਿਲਣਗੇ। ਇਹ ਅਸੀਂ ਸਟਿਚ ਕੀਤਾ ਹੋਇਆ ਸੂਟ ਆ, ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਕਿ ਜਦੋਂ ਅਸੀਂ ਹੁਣ ਇਹ ਬਲੈਕ ਸੂਟ ਆ ਤਾਂ ਇਹਦੇ ਨਾਲ ਦੇ ਮੇਰੇ ਕੋਲ ਤਿੰਨ ਸੂਟ ਹੋਰ ਹੈਗੇ ਆ। ਇਹ ਅਸੀਂ ਫਿਰ ਕੁਆਂਟਿਟੀਆਂ 'ਚ ਚੱਕਦੇ ਹਾਂ ਸਟਾਕ, ਤਾਂ ਕਰਕੇ ਫਿਰ ਫਰਕ ਪੈ ਜਾਂਦਾ ਜੀ। ਤੇ ਕੁਛ ਇੱਕ ਲੈਸ ਆ ਇਹਨਾਂ ਦੇ ਵਿੱਚ ਵੀ, ਚਲੋ ਲੈਸ ਕਰਕੇ ਤੁਹਾਨੂੰ ਦੇ ਦਿੰਦੇ ਆ, ਠੀਕ ਹੈ। ਇਹ ਹੈਗਾ ਫਸਟ ਰੀਜ਼ਨ। ਬਲੈਕ ਸੂਟ ਤੁਹਾਨੂੰ ਵੈਸੇ ਤਾਂ ਮੈਂ ਦਿਖਾਈ ਦਿੱਤਾ, ਚਲੋ ਇਸ ਤੋਂ ਹੀ ਸ਼ੁਰੂਆਤ ਕਰਦੇ ਹਾਂ। ਇਹ ਹੈਗਾ ਜੀ ਔਰਗੈਂਜ਼ਾ ਦੇ ਉੱਪਰ ਬਹੁਤ ਪਿਆਰਾ ਸੂਟ, ਬਹੁਤ ਸੋਹਣਾ ਸੂਟ ਆ, ਠੀਕ ਹੈ। ਬੈਕ ਸਾਈਡ ਇਹਦੀ ਇੱਦਾਂ ਪ੍ਰਿੰਟਡ ਰਹੇਗੀ। ਇਹ ਹੈਗੇ ਨੇ ਸਾਰੇ ਡਿਜ਼ਾਈਨਰ ਪੀਸ, ਜਿਹੜੇ ਤੁਸੀਂ ਸ਼ੋਅਰੂਮਾਂ ਦੇ ਵਿੱਚੋਂ ਅੱਠ ਅੱਠ ਨੌ ਨੌ ਹਜ਼ਾਰ ਦੇ ਸੂਟ ਲੈਂਦੇ ਹੋ, ਉਹ ਵਾਲੇ ਸੂਟ ਨੇ ਇਹ ਸਾਰੇ। ਅੱਜ ਤੁਹਾਨੂੰ ਸਾਰੇ ਮਿਲਣਗੇ ਜੀ ਤਿੰਨ ਹਜ਼ਾਰ ਦੇ ਵਿੱਚ। ਪਲੇਨ ਸਿਲਕ ਦੀ ਸਲਵਾਰ ਆ, ਦੁਪੱਟੇ ਸਾਰੇ ਹੀ ਸੂਟਾਂ ਦੇ ਡਿਜ਼ਾਈਨਰ ਰਹਿਣੇ ਵਾਲੇ ਆ। ਇਹ ਹੈਗਾ ਜੀ ਇਹਦਾ ਪੈਚ ਵਰਕ ਵਾਲਾ ਦੁਪੱਟਾ, ਔਰਗੈਂਜ਼ਾ ਦਾ ਹੀ ਦੁਪੱਟਾ, ਔਰਗੈਂਜ਼ਾ ਦੀ ਹੈਗੀ ਹੈ ਸ਼ਰਟ। ਤੇ ਇੱਕ ਤੁਹਾਨੂੰ ਪਿਓਰ ਜਾਰਜੱਟ ਦੇ ਸੂਟ ਦੇ ਰਹੇ ਹਾਂ। ਇਹ ਹੈਗੇ ਨੇ ਉਨਤਾਲੀ ਸੌ ਵਾਲੇ ਸੂਟ, ਉਣਤਾਲੀ ਵਾਲੇ। ਇਹ ਵੀ ਤੁਹਾਨੂੰ ਅੱਜ ਤਿੰਨ ਹਜ਼ਾਰ 'ਚ ਹੀ ਦਵਾਂਗੇ ਜੀ। ਇਹ ਸੂਟ ਸਾਰਾ ਜੁਆਇੰਟ ਆ, ਮੈਂ ਤੁਹਾਨੂੰ ਇੱਕ ਸੂਟ ਖੋਲ੍ਹ ਕੇ ਦਿਖਾਵਾਂਗੀ, ਬਾਕੀ ਤੁਸੀਂ ਕਲਰ ਆਪਸ਼ਨ ਦੇਖ ਲਿਓ। ਇਹ ਹੈਗੀ ਆ ਜੀ ਸ਼ਰਟ, ਸ਼ਰਟ ਦਾ ਫਰੰਟ ਆ ਇਹ, ਜਿੰਨਾ ਵੀ ਸੀਕੁਐਂਸ ਵਰਕ ਆ ਸਾਰਾ ਸ਼ਰਟ ਦੇ ਫਰੰਟ 'ਚ ਰਹੂਗਾ, ਠੀਕ ਹੈ। ਇਹ ਹੈਗਾ ਜੀ ਦੁਪੱਟਾ, ਦੁਪੱਟਾ ਵੀ ਤੁਹਾਨੂੰ ਪਿਓਰ ਜਾਰਜੱਟ ਤੇ ਹੀ ਮਿਲੇਗਾ। ਕਰੇਪ ਦੀ ਸਲਵਾਰ ਹੈ ਇਹਦੇ ਨਾਲ, ਠੀਕ ਹੈ। ਤੇ ਜਿਹੜੀ ਇਹਦੀ ਬੈਕ ਸਾਈਡ ਆ ਉਹ ਇੱਦਾਂ ਪ੍ਰਿੰਟਡ ਰਹੇਗੀ। ਇਹ ਹੈਗੀ ਆ ਇਹਦੀ ਬੈਕ ਸਾਈਡ ਪ੍ਰਿੰਟਡ। ਇਹ ਹੈਗੀ ਨੇ ਜੀ ਬਾਜੂ, ਐਕਸਟਰਾ ਬਾਜੂ ਦਿੱਤੀਆਂ ਹੋਈਆਂ। ਖੁੱਲ੍ਹਾ ਡੁੱਲਾ ਸੂਟ ਬਣੇਗਾ, ਸਾਢੇ ਤਿੰਨ ਮੀਟਰ ਦੀ ਸ਼ਰਟ ਆ, ਜਾਰਜੱਟ ਦਾ ਸੂਟ ਆ ਜੀ। ਅੱਜ ਤੁਹਾਨੂੰ ਤਿੰਨ ਹਜ਼ਾਰ 'ਚ ਮਿਲ ਰਿਹਾ। ਇਹ ਵੀ ਸੇਮ ਇੱਦਾਂ ਹੀ ਰਹੇਗਾ ਪਿਓਰ ਦੇ ਦੁਪੱਟਿਆਂ ਦੇ ਨਾਲ।
ਤਿੰਨ ਸੂਟ ਪਏ ਨੇ, ਤਾਂ ਕਰਕੇ ਲੈਸ ਵਿੱਚ ਕੱਢ ਰਹੇ ਹਾਂ ਜੀ। ਇਹ ਸੂਟ ਇੱਕ ਖੁੱਲਿਆ ਹੋਇਆ, ਮੈਂ ਤੁਹਾਨੂੰ ਇਹ ਖੋਲ ਕੇ ਦਿਖਾ ਦਿੰਦੀ ਹਾਂ। ਬਹੁਤ ਸੋਹਣਾ ਮਹਿੰਦੀ ਜਿਹੇ ਕਲਰ ਦਾ ਸੂਟ ਆ। ਇਹ ਹੈਗਾ ਜੀ ਫਰੰਟ ਇਹਦਾ, ਠੀਕ ਹੈ। ਇਹ ਘੇਰਾ ਫਰੰਟ ਦਾ, ਇਹ ਬਾਜੂ ਆ ਗਈਆਂ, ਇਹ ਬੈਕ ਆ ਗਏ ਜੇ ਪ੍ਰਿੰਟਡ। ਕਰੇਪ ਦੀ ਸਲਵਾਰ ਆ ਤੇ ਇਹ ਹੈਗੇ ਨੇ ਜੀ ਦੁਪੱਟੇ ਇਹਨਾਂ ਦੇ ਪਿਓਰ ਦੇ। ਤਿੰਨ ਕਲਰ ਨੇ ਸੇਮ ਦੇ ਵਿੱਚ। ਇਹ ਸੂਟ ਸਾਡੇ ਹਰ ਟਾਈਮ ਜਦੋਂ ਵੀ ਅਸੀਂ ਵੀਡੀਓ ਦਿਖਾਉਂਦੇ ਹਾਂ, ਨਾਲ ਦੀ ਨਾਲ ਸਟਾਕ ਸੋਲਡ ਆਊਟ ਹੁੰਦਾ। ਅੱਜ ਤੁਹਾਨੂੰ ਇਹਨਾਂ 'ਚ ਵੀ ਬਹੁਤ ਵੱਡਾ ਡਿਸਕਾਊਂਟ ਦੇ ਰਹੇ ਹਾਂ। ਪਿਓਰ ਜਾਰਜੱਟ ਦੀ ਹੈਗੀ ਆ ਜੀ ਸ਼ਰਟ, ਠੀਕ ਹੈ। ਇੱਕ ਤਾਂ ਇਹਨਾਂ ਦੀ ਪ੍ਰੋਬਲਮ ਹੈ, ਸਾਰੇ ਅਟੈਚ ਹੁੰਦੇ ਆ ਤੇ ਤੈਅ ਸਾਰੀ ਖੁੱਲ ਜਾਂਦੀ ਆ। ਇਹ ਸ਼ਰਟ ਆ ਜੀ ਫਰੰਟ, ਬਹੁਤ ਪਿਆਰਾ ਸ਼ਰਟ ਦਾ ਫਰੰਟ ਆ ਜਾਰਜੱਟ ਦਾ ਤੇ ਸਾਰਾ ਹੀ ਮਸ਼ੀਨ ਵਰਕ ਦੇ ਨਾਲ ਵਰਕ ਆ। ਇਹ ਹੈਗਾ ਇਹਦਾ ਦੁਪੱਟਾ ਪੇਂਟ ਵਾਲਾ, ਠੀਕ ਹੈ। ਕਰੇਪ ਦੀ ਪਲੇਨ ਸਲਵਾਰ ਆ ਇਹਦੇ ਨਾਲ। ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ ਜੀ, ਇਹ ਹੈਗੇ ਨੇ ਕਲਰ ਤੇ ਇੱਕ ਇਹਦੇ ਵਿੱਚ ਤੁਹਾਨੂੰ ਇਹ ਡਿਜ਼ਾਈਨ ਦਿੰਨੇ ਆ। ਸੇਮ ਐਦਾਂ ਹੀ ਪੇਂਟ ਵਾਲਾ ਦੁਪੱਟਾ ਰਹੂਗਾ ਇਹਦੇ ਨਾਲ ਵੀ। ਗ੍ਰੇ ਕਲਰ ਦੀ ਸਲਵਾਰ ਆ। ਇਹ ਦੁਪੱਟਾ ਦੇਖੋ ਇਹਦਾ, ਇਹ ਦੁਪੱਟਾ ਇਹਦਾ ਖੁੱਲਿਆ ਹੋਇਆ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ। ਕਰੇਪ ਦੀ ਸਲਵਾਰਾਂ ਦੇ ਨਾਲ ਨੇ ਪਿਓਰ ਜਾਰਜੱਟ ਦੀਆਂ ਸ਼ਰਟਾਂ, ਪਿਓਰ ਸ਼ਫੋਨ ਦੇ ਦੁਪੱਟੇ ਲੰਮੇ ਚੌੜੇ ਐਦਾਂ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਇਸ ਡਿਜ਼ਾਈਨ 'ਚ। ਇਹ ਵੀ ਸੂਟ ਇਦਾਂ ਸੇਮ ਰਹੇਗਾ ਜੀ। ਇਹਦਾ ਜਿਹੜਾ ਆਲ ਓਵਰ ਫਰੰਟ ਆ, ਉਹ ਸਾਰੇ ਦੇ ਵਿੱਚ ਵਰਕ ਰਹੂਗਾ। ਕਰੇਪ ਦੀ ਸਲਵਾਰ ਆ ਤੇ ਉਦਾਂ ਹੀ ਪੇਂਟ ਵਾਲਾ ਹੈਗਾ ਜੀ ਦੁਪੱਟਾ, ਠੀਕ ਹੈ। ਇੱਕ ਤੁਹਾਨੂੰ ਜਾਰਜੱਟ ਤੇ ਇਹ ਵਾਲਾ ਸੂਟ ਦਿੰਨੇ ਆ। ਇਹ ਸਾਰਾ ਹੀ ਫਰੰਟ ਬਹੁਤ ਪਿਆਰਾ ਬਣਿਆ ਹੋਇਆ। ਇਹਦਾ ਵੀ ਇਹ ਦੁਪੱਟਾ ਰਹੇਗਾ ਜੀ ਪੇਂਟ ਵਾਲਾ। ਸਲਵਾਰ ਦਾ ਕਲਰ ਰਹੇਗਾ ਇਹ ਲਾਈਟ ਯੈਲੋ ਜਿਹਾ, ਲੈਮਨ, ਬਹੁਤ ਸੋਹਣਾ ਜਿਹਾ ਸ਼ੇਡ ਆ, ਠੀਕ ਹੈ। ਇਹਦਾ ਵੀ ਸਾਰਾ ਫਰੰਟ ਬਣਿਆ ਹੋਇਆ, ਜਿੰਨਾ ਵੀ ਜਿਵੇਂ ਦੂਜਿਆਂ ਦੇ ਘੇਰੇ ਬਣੇ ਹੋਏ ਆ, ਇਹਦਾ ਵੀ ਸਾਰਾ ਫਰੰਟ ਹੈਵੀ ਜਾਲ ਦੇ ਨਾਲ ਆ। ਪਲੱਸ ਇਹ ਹੈਗਾ ਜੀ ਇਹਦਾ ਦੁਪੱਟਾ ਪੇਂਟ ਵਾਲਾ ਤੇ ਕਰੇਪ ਦੀ ਹੈਗੀ ਆ ਸਲਵਾਰ। ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੋ ਕਲਰ ਦਿਖਾਏ ਆ, ਇਹ ਤੀਜਾ ਕਲਰ ਉਹਦੇ ਵਿੱਚ ਆ ਜੀ, ਠੀਕ ਹੈ।
ਇਹਦੇ ਵਿੱਚ ਤੁਹਾਨੂੰ ਹੋਰ ਦਿੰਨੇ ਆ ਦੋ ਸੂਟ, ਇੱਕ ਡਿਜ਼ਾਈਨ। ਇਹ ਸਾਰੇ ਜਾਰਜੱਟ ਤੇ ਆ, ਕਾਫੀ ਜ਼ਿਆਦਾ ਲੈਸ ਮਿਲ ਰਹੀ ਹੈ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚ। ਇਹ ਵੀ ਥ੍ਰੈਡ ਦੇ ਨਾਲ ਸਾਰਾ ਹੀ ਫਰੰਟ ਜਾਲ ਆ, ਕਰੇਪ ਦੀਆਂ ਸਲਵਾਰਾਂ ਨੇ, ਸ਼ਫੋਨ ਦੇ ਪਿਓਰ ਦੇ ਦੁਪੱਟੇ ਆ ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਕਲਰ ਮਿਲ ਜਾਏਗਾ। ਠੀਕ ਹੈ, ਇਹ ਸੀਗੇ ਸਾਰੇ ਹੀ ਸੂਟ ਜਾਰਜੱਟ ਦੇ। ਤੇ ਇਹ ਹੈਗਾ ਜੀ ਸ਼ਿਮਰ ਦੇ ਉੱਪਰ, ਬਹੁਤ ਪਿਆਰਾ ਜਿਹਾ ਸੂਟ। ਤੁਸੀਂ ਸਟਿਚ ਕਰਵਾ ਸਕਦੇ ਹੋ ਜਾਂ ਫਿਰ ਗਿਫਟ ਦੇ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਹੈਂਡ ਤੇ ਮਸ਼ੀਨੀ ਮਿਕਸ ਆ, ਸਿਲਕ ਦੀ ਸਲਵਾਰ ਹੈ ਜੀ ਤੇ ਔਰਗੈਂਜ਼ਾ ਦਾ ਹੈਗਾ ਦੁਪੱਟਾ। ਇਹ ਇੱਦਾਂ ਦੁਪੱਟੇ ਤੇ ਵੀ ਵਰਕ ਹੈ, ਬਹੁਤ ਸੋਹਣਾ ਸੂਟ ਆ। ਉਨਤਾਲੀ ਸੌ ਅੱਸੀ ਸੀਗਾ ਪ੍ਰਾਈਸ ਤੇ ਤੁਹਾਨੂੰ ਹੁਣ ਤਿੰਨ ਹਜ਼ਾਰ 'ਚ ਦੇ ਰਹੇ ਹਾਂ ਸੂਟ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਸ਼ੇਡ ਹੀ ਆਨੀਅਨ ਜਿਹਾ ਪਿਆ। ਲਖਨਵੀ ਵਰਕ ਦਾ ਸੂਟ ਆ ਜੀ, ਸਿੰਗਲ ਪੀਸ ਆ। ਚਾਰ ਹਜ਼ਾਰ ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਇਹ ਤਿੰਨ ਹਜ਼ਾਰ ਦੇ ਵਿੱਚ। ਬਹੁਤ ਪਿਆਰੀ ਕੋਟਾ ਡੋਰੀਏ ਦੀ ਆਈਟਮ, ਨੈਕ ਦੇ ਉੱਪਰ ਸਾਰਾ ਹੈਂਡ ਵਰਕ ਦੇ ਨਾਲ ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਡਕਸ ਵਾਲਾ। ਲਾਈਟ ਪਰਪਲ ਗ੍ਰੇ ਜਿਹਾ ਸ਼ੇਡ ਹੈ ਇਹ। ਇਹ ਹੈਗੀ ਹੈ ਜੀ ਕਾਟਨ ਦੀ ਸਲਵਾਰ ਇਹਦੇ ਨਾਲ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਸੂਟ ਦਾ, ਮਤਲਬ ਫੁੱਲ ਗਰਲਿਸ਼ ਲੁੱਕ ਦਾ ਸੂਟ ਆ। ਕਾਟਨ ਲੀਲਨ ਦੇ ਉੱਪਰ ਹੈਗਾ ਦੁਪੱਟਾ ਬਹੁਤ ਸੋਹਣਾ ਜਿਹਾ। ਕਲਰ ਇਹ ਤੁਹਾਨੂੰ ਇਹ ਦੋ ਮਿਲ ਜਾਣਗੇ, ਇਹ ਸੈਕਿੰਡ ਕਲਰ ਆ। ਠੀਕ ਹੈ, ਤਿੰਨ ਹਜ਼ਾਰ ਦੇ ਵਿੱਚ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਪਿਓਰ ਲੀਲਨ ਦੇ ਉੱਪਰ ਆ ਜੀ ਸੂਟ, ਟੋਟਲੀ ਹੈਂਡ ਵਰਕ ਦੇ ਨਾਲ। ਮਸਲੀਨ ਦੀ ਸਲਵਾਰ ਹੈ ਇਹਦੇ ਨਾਲ ਤੇ ਲੀਲਨ ਦਾ ਵਰਕ ਵਾਲਾ ਹੈਗਾ ਦੁਪੱਟਾ। ਪ੍ਰਿੰਟਡ ਦੁਪੱਟੇ ਦੇ ਕਾਰਨਰ ਤੇ ਇਦਾਂ ਬਹੁਤ ਸੋਹਣਾ ਜਿਹਾ ਵਰਕ ਕੀਤਾ ਹੋਇਆ। ਕਲਰ ਦੋ ਆ ਇਹਦੇ ਵਿੱਚ ਵੀ। ਅਠਤਾਲੀ ਸੌ ਵਾਲਾ ਸੂਟ ਆ ਜੀ।
ਤੇ ਇਹ ਹੈਗਾ ਸਿਲਕ ਦੀ ਸਲਵਾਰ ਤੇ ਦੁਪੱਟਾ ਹੈਗਾ ਹੈਵੀ। ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਹੈ ਇਹ ਵਾਲੀ। ਬਲੈਕ ਕਲਰ 'ਚ ਅਗਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇਹ ਸੂਟ ਬਹੁਤ ਸੋਹਣਾ ਹੈ। ਸਾਰੇ ਸੀਕੁਐਂਸ ਵਰਕ ਦੇ ਨਾਲ ਆ, ਫਰੰਟ ਪੈਚ ਵਰਕ ਹੈ ਜੀ ਘੇਰੇ ਤੇ, ਤੇ ਸਿਲਕ ਦੀ ਸਲਵਾਰ ਆ। ਮੇਨ ਹੈਗਾ ਜੀ ਦੁਪੱਟਾ ਸੂਟ ਦਾ। ਇਹ ਵੀ ਸੂਟ ਬਹੁਤ ਸੋਹਣਾ ਹੈ, ਔਰਗੈਂਜ਼ਾ ਦੀ ਸ਼ਰਟ। ਠੀਕ ਹੈ ਜੀ। ਦੇਖੋ ਜੀ ਸੂਟ, ਬਹੁਤ ਪਿਆਰਾ ਸੂਟ ਹੈ, ਦੁਪੱਟਾ ਹੈਵੀ ਵਰਕ ਦੇ ਨਾਲ, ਗੋਟਾ ਪੱਤੀ ਦਾ ਸੂਟ ਆ। ਨੈਕ ਹੈਵੀ ਆ ਤੇ ਘੇਰੇ ਤੇ ਬਹੁਤ ਪਿਆਰਾ ਇਹਦਾ ਵਰਕ, ਪੈਰਟ ਜਿਹਾ ਸ਼ੇਡ ਆ ਜੀ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ ਤੇ ਸਿਲਕ ਦੀ ਹੈਗੀ ਆ ਸਲਵਾਰ। ਸਾਰੇ ਦੁਪੱਟੇ ਦੇ ਵਿੱਚ ਇਦਾਂ ਬੂਟੀ ਰਹੇਗੀ। ਕਲਰ ਇਹਦੇ ਵਿੱਚ ਤੁਹਾਨੂੰ ਦੋ ਦਿੰਨੇ ਆ, ਸੌਰੀ ਦੋ ਤੋਂ ਵੀ ਤਿੰਨ ਹੀ ਦਿੰਨੇ ਆ ਜੀ, ਤਿੰਨ ਕਲਰ ਨੇ। ਨੈਕਸਟ ਔਰਗੈਂਜ਼ਾ ਦੀ ਸ਼ਰਟ ਦੇ ਰਹੇ ਆ, ਸਕਿਨ ਤੇ ਬਲੈਕ ਦਾ ਬਹੁਤ ਸੋਹਣਾ ਕਲਰ ਕੰਬੀਨੇਸ਼ਨ, ਘੇਰਾ ਹੈਵੀ ਦੇ ਵਿੱਚ ਆ ਜੀ। ਦੇਖੋ ਘੇਰੇ ਦੀ ਯੂਨੀਕਨੈਸ ਬਹੁਤ ਜ਼ਿਆਦਾ, ਟੋਟਲੀ ਫਰੰਟ ਹੈਂਡ ਵਰਕ ਦੇ ਨਾਲ ਹਾਈਲਾਈਟ ਰਹੂਗਾ। ਦੁਪੱਟਾ ਔਰਗੈਂਜ਼ਾ ਦਾ ਜੀ, ਦੁਪੱਟਾ ਫੋਰ ਸਾਈਡ ਵਰਕ ਦੇ ਨਾਲ ਆ ਤੇ ਵਿੱਚੋਂ ਵੀ ਵਰਕ ਹੈ ਸਾਰਾ। ਬਲੈਕ ਦੇ ਵਿੱਚ ਤੁਹਾਨੂੰ ਦੋ ਤਿੰਨ ਆਈਟਮਾਂ ਦਿੰਨੇ ਆ, ਸਾਰੇ ਹੀ ਬ੍ਰਾਂਡਡ ਸੂਟ ਆ ਜੀ। ਇਹ ਵੀ ਸੂਟ ਤੁਹਾਨੂੰ ਹੈਂਡ ਵਰਕ ਤੇ ਹੀ ਮਿਲੇਗਾ। ਇਹ ਹੈਗੇ ਨੇ ਸਾਰੇ ਡਿਜ਼ਾਈਨਰ ਪੀਸ। ਇਹ ਦੁਪੱਟਾ ਜੀ ਇਹਦਾ, ਥੋੜਾ ਜਲਦੀ ਦਿਖਾ ਰਹੀ ਹਾਂ, ਪਰ ਕੋਸ਼ਿਸ਼ ਕਰਦੀ ਹਾਂ ਕਿ ਖੋਲ ਖੋਲ ਕੇ ਦਿਖਾ ਦੇਵਾਂ ਤੁਹਾਨੂੰ ਸਾਰੇ ਸੂਟ। ਤੁਸੀਂ ਤਾਂ ਵੀਡੀਓ ਨੂੰ ਰੋਕ ਕੇ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਆ, ਸਿਲਕ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਦੁਪੱਟਾ। ਨੈਕਸਟ ਸਿੰਗਲ ਪੀਸ ਦੇ ਰਹੇ ਹਾਂ ਜੀ। ਸੂਟ ਕਾਫੀ ਮਹਿੰਗਾ ਸੀਗਾ ਇਹ।
ਗੋਟਾ ਪੱਤੀ ਵਾਲਾ ਸੂਟ ਆ, ਲਾਸਟ ਪੀਸ ਹੋਣ ਕਰਕੇ ਤਿੰਨ ਹਜ਼ਾਰ 'ਚ ਕੱਢ ਰਹੇ ਹਾਂ। ਦੇਖੋ ਸੂਟ ਫੁੱਲ ਫੰਕਸ਼ਨਲ ਲੁੱਕ ਦੇ ਰਿਹਾ। ਇਹਦੀ ਜਿਹੜੀ ਸਲਵਾਰ ਆ ਉਹ ਕਰੇਪ ਦੀ ਆ ਤੇ ਸਲਵਾਰ ਦੇ ਪੌਂਚਿਆਂ ਤੇ ਇਦਾਂ ਵਰਕ ਰਹੇਗਾ। ਮੇਨ ਹੈਗਾ ਜੀ ਇਸ ਸੂਟ ਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਪ੍ਰਿੰਟਡ ਤੇ ਫੋਰ ਸਾਈਡ ਵਰਕ ਦੇ ਨਾਲ। ਬਹੁਤ ਸਾਰੀਆਂ ਫੋਟੋਆਂ ਆਉਣ ਵਾਲੀਆਂ ਇਹ ਵਾਲੇ ਸੂਟ ਦੀਆਂ ਵੀ। ਇਹ ਹੈਗੀ ਪ੍ਰਿੰਟਡ ਕਰੇਪ, ਸਰਵੋਸਕੀ ਵਰਕ ਦੇ ਨਾਲ ਹਾਈਲਾਈਟ। ਬਹੁਤ ਸੋਹਣਾ ਵਰਕ ਹੈ ਸਰਵੋਸਕੀ ਦਾ। ਨੈਕ ਦੇ ਉੱਪਰ ਹੀ ਐਡਜਸਟ ਤੇ ਬਾਕੀ ਸਾਰਾ ਕਿਤੇ ਕਿਤੇ ਦਾਣਾ ਹੈ। ਕਰੇਪ ਦੀ ਸਲਵਾਰ ਹੈ ਜੀ, ਕਰੇਪ ਦੀ ਹੈਗੀ ਹੈ ਸ਼ਰਟ ਤੇ ਪਿਓਰ ਚਨੌਨ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਇਹਦਾ। ਸਟਨ ਸਿਲਕ ਤੇ ਸੂਟ ਆ, ਬਹੁਤ ਸੋਹਣਾ ਸੂਟ ਹੈ। ਵੀ ਨੈਕ ਦੇ ਵਿੱਚ ਘੇਰਾ ਬਣਿਆ ਹੋਇਆ, ਸਾਰੇ ਫਰੰਟ 'ਚ ਬੂਟੀ ਆ, ਸਿਲਕ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਬਨਾਰਸੀ ਦੁਪੱਟਾ ਪ੍ਰਿੰਟਡ। ਚੁੱਕੋ ਜੀ ਸੂਟ ਅਠੱਤੀ ਸੌ ਵਾਲਾ ਤੇ ਫੋਟੋ ਆਣੀਆਂ ਬਹੁਤ ਇਹਦੀਆਂ ਵੀ। ਬਹੁਤ ਪਿਆਰਾ stuff, pure georgette, pure georgette, ਬਿਲਕੁਲ ਲਾਈਟ weight। ਠੀਕ ਹੈ, ਬੈਕ ਸਾਈਡ ਵੀ ਸੇਮ ਪ੍ਰਿੰਟ ਰਹੂਗੀ। ਪਿਓਰ ਮਸਲੀਨ ਦੀ ਸਲਵਾਰ ਹੈ ਇਹਦੇ ਨਾਲ ਤੇ ਦੁਪੱਟਾ ਤਾਂ ਦੇਖਣ ਵਾਲਾ ਔਰਗੈਂਜ਼ਾ ਦਾ। ਇਹ ਹੈਗਾ ਜੀ ਇਹਦਾ ਦੁਪੱਟਾ, ਲੰਮਾ ਚੌੜਾ। ਤਿੰਨ ਹਜ਼ਾਰ ਚ ਮਿਲ ਰਹੇ ਆ ਸੂਟ ਤੁਹਾਨੂੰ ਇਹ। ਇਹ ਵੀ ਸੂਟ ਤੁਹਾਨੂੰ ਕਰੇਪ ਦਾ ਤਿੰਨ ਹਜ਼ਾਰ 'ਚ ਹੀ ਦੇਵਾਂਗੇ। ਬਹੁਤ ਸੋਹਣਾ ਸੂਟ ਹੈ ਵੀ, ਸਰਵੋਸਕੀ ਵਰਕ ਦੇ ਨਾਲ ਆ, ਪਲੇਨ ਸਲਵਾਰ ਹੈ ਜੀ ਪੀਕੌਕ ਸ਼ੇਡ ਦੀ ਤੇ ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਠੀਕ ਹੈ ਜੀ, ਇਹ ਹੈਗੇ ਨੇ ਕਰੇਪ ਦੇ ਉੱਪਰ ਸੂਟ। ਤੇ ਹੁਣ ਮੈਂ ਤੁਹਾਨੂੰ ਬਹੁਤ ਔਰਗੈਂਜ਼ਾ ਤੇ ਦਿਖਾ ਰਹੀ ਹਾਂ, ਪਾਰਟੀ ਵੀਅਰ ਜੇ ਸੂਟ ਨੇ ਵੀ ਬਹੁਤ ਸੋਹਣੇ। ਇਹ ਤੁਹਾਨੂੰ ਕਾਫੀ ਜ਼ਿਆਦਾ ਲੈਸ ਦੇ ਰਹੇ ਆ ਸੂਟ। ਆਰੀ ਵਰਕ ਤੇ ਪੈਚ ਵਰਕ ਦਾ ਸੂਟ ਆ, ਬਹੁਤ ਪਿਆਰਾ ਜਿਹਾ, ਫੁੱਲ ਗਰਲਿਸ਼ ਲੁੱਕ ਦੇ ਸੂਟ ਨੇ। ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਤੇ ਦੁਪੱਟੇ ਦੀ ਲੁੱਕ ਦੇਖਿਓ ਜੀ। ਇਹ ਲਾਸਟ ਲਾਸਟ ਪੀਸ ਪਏ ਆ। ਇਹ ਹੈਗਾ ਕਾਰਨਰ 'ਚ ਫਲਾਰ, ਔਰਗੈਂਜ਼ਾ ਦਾ ਦੁਪੱਟਾ, ਬਹੁਤ ਪਿਆਰਾ ਜਿਹਾ ਲੰਮਾ ਚੌੜਾ। ਇਹ ਵੀ ਤਿੰਨ ਹਜ਼ਾਰ 'ਚ ਹੀ ਦੇ ਰਹੇ ਆ ਤੁਹਾਨੂੰ।
ਇਹ ਵਾਲੇ ਸੂਟ ਤੁਹਾਨੂੰ ਹੋਰ ਵੀ ਘੱਟ ਕਰ ਦਿੰਦੇ ਆ। ਜਿਹੜੇ ਇਹ ਸੂਟ ਨੇ ਜੀ, ਇਹ ਹੈਗੇ ਸੀ ਤਿੰਨ ਹਜ਼ਾਰ ਵਾਲੇ ਤੇ ਤੁਹਾਨੂੰ ਦੇ ਦਿੰਦੇ ਹਾਂ ਹੁਣ ਅਸੀਂ ਛੱਬੀ ਸੌ ਦੇ ਵਿੱਚ, ਛੱਬੀ ਸੌ ਦੇ ਵਿੱਚ, ਬਲੌਕ ਪ੍ਰਿੰਟਿੰਗ ਪਲੱਸ ਬਹੁਤ ਪਿਆਰਾ ਆਰੀ ਵਰਕ ਦੇ ਨਾਲ। ਲਾਸਟ ਪੀਸ ਪਏ ਆ, ਤਾਂ ਕਰਕੇ ਕੱਢ ਰਹੇ ਹਾਂ ਜੀ ਇਹਨਾਂ ਨੂੰ। ਸਿਲਕ ਦੇ ਸਲਵਾਰ, ਔਰਗੈਂਜ਼ਾ ਦੀ ਸ਼ਰਟ ਆ, ਬਲੌਕ ਪ੍ਰਿੰਟਿੰਗ ਦਾ ਹੀ ਮਤਲਬ ਕੁਛ ਅਲੱਗ ਪਾਣਾ ਜੀ, ਬਹੁਤ ਸੋਹਣੀ ਚੀਜ਼ ਆ। ਪੱਚੀ ਸੌ, ਸੌਰੀ, ਛੱਬੀ ਸੌ ਦੇ ਵਿੱਚ, ਠੀਕ ਹੈ, ਛੱਬੀ ਸੌ ਦੇ ਵਿੱਚ। ਕਲਰ ਇਸ ਤੁਹਾਨੂੰ ਮਿਲ ਜਾਣਗੇ ਤਿੰਨ, ਤਿੰਨ ਤੋਂ ਵੀ ਚਾਰ, ਚਾਰ ਕਲਰ ਨੇ, ਠੀਕ ਹੈ। ਛੱਬੀ ਸੌ ਦਾ ਸੂਟ ਆ ਜੀ ਤੇ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਦੋ ਮਿਲ ਜਾਣਗੇ। ਦੇਖੋ, ਇੱਕ ਤਾਂ ਮੈਂ ਖੋਲ੍ਹਿਆ ਹੋਇਆ ਬਟਰਫਲਾਈ ਵਾਲਾ ਡਿਜ਼ਾਈਨ ਆ ਇਹ, ਜਿਹਦੇ ਵਿੱਚ ਇਹ ਤਿੰਨ ਕਲਰ ਨੇ ਬਟਰਫਲਾਈ ਵਾਲੇ ਡਿਜ਼ਾਈਨ 'ਚ, ਠੀਕ ਹੈ। ਤੇ ਇੱਕ ਡਿਜ਼ਾਈਨ ਇਹਦੇ ਵਿੱਚ ਥੋੜ੍ਹਾ ਜਿਹਾ ਫਰਕ ਆਏਗਾ, ਇਹ ਵਾਲਾ ਡਿਜ਼ਾਈਨ ਆ ਜਾਏਗਾ। ਇਹ ਤੁਸੀਂ ਕਿਸੇ ਨੂੰ ਗਿਫਟ ਵੀ ਦੇਣੇ ਆ ਤਾਂ ਬਹੁਤ ਸੋਹਣੀ ਆਈਟਮ ਆ, ਸਟਿਚ ਕਰਵਾ ਕੇ ਪਾਉਣਗੇ ਸਾਰੇ ਜਿਹਨੂੰ ਵੀ ਦਿਓਗੇ। ਬਲੌਕ ਪੇਂਟਿੰਗ ਪਲੱਸ ਆਰੀ ਵਰਕ, ਡਿਜ਼ਾਈਨ ਦੇਖੋ ਨੈਕ ਤੇ, ਬਾਜੂ ਤੇ ਵੀ ਪ੍ਰੋਪਰ। ਛੱਬੀ ਸੌ ਦਾ ਸੂਟ ਪਏਗਾ ਜੀ ਤੁਹਾਨੂੰ ਇਹ ਪਿਓਰ ਔਰਗੈਂਜ਼ਾ ਦਾ, ਠੀਕ ਹੈ। ਇਹਦੇ ਵਿੱਚ ਇਹ ਕਲਰ ਹੈਗੇ ਨੇ ਇਸ ਡਿਜ਼ਾਈਨ 'ਚ, ਇਹ ਵਾਲੇ ਤਿੰਨ, ਠੀਕ ਹੈ, ਸੌਰੀ ਚਾਰ ਨੇ ਇਹਦੇ ਵਿੱਚ ਵੀ, ਇਹ ਚਾਰ ਕਲਰ ਨੇ। ਇਹ ਸੈੱਟ ਦਿਖਾਇਆ ਹੀ ਨਹੀਂ, ਇਹ ਤੁਹਾਨੂੰ ਲੈਸ 'ਚ ਹੀ ਦੇ ਰਹੇ ਹਾਂ ਹੁਣ। ਤੇ ਔਰਗੈਂਜ਼ਾ ਦਾ ਇੱਕ ਇਹ ਬਹੁਤ ਪਿਆਰਾ ਜਿਹਾ ਹੋਰ ਹੈ ਸੈੱਟ, ਇਹ ਹੈਗਾ ਪਿੱਟਾ ਵਰਕ ਦੇ ਉੱਪਰ। ਔਰਗੈਂਜ਼ਾ ਦਾ ਸੂਟ ਹੈ ਜੀ, ਪਿੱਟਾ ਵਰਕ ਦੇ ਉੱਪਰ ਹੈ, ਬਹੁਤ ਸੋਹਣਾ ਘੇਰਾ ਬਹੁਤ ਪਿਆਰਾ ਬਣਿਆ ਹੋਇਆ ਪੈਚ ਦੇ ਨਾਲ। ਲਾਈਟ weight ਜਿਹੇ ਸੂਟ ਨੇ ਤੇ ਇਹ ਸੂਟ ਦਾ ਦੁਪੱਟਾ ਬਹੁਤ ਪਿਆਰਾ ਹੈ, ਫੋਰ ਸਾਈਡਡ ਵਰਕ ਦੇ ਨਾਲ ਇੱਦਾਂ ਹੈਗਾ ਜੀ ਦੁਪੱਟਾ ਇਹਦਾ। ਇਹ ਸੂਟ ਸੀਗਾ ਜੀ ਉਨਤਾਲੀ ਸੌ ਦਾ, ਇਹ ਤੁਹਾਨੂੰ ਤਿੰਨ ਹਜ਼ਾਰ ਦਾ ਕੱਢ ਦਾਂਗੇ ਹੁਣ। ਤਿੰਨ ਤਿੰਨ ਹਜ਼ਾਰ ਦੇ ਸੂਟ ਨੇ। ਇਹਦੇ ਵਿੱਚ ਕਲਰ ਦੇਖੋ, ਫੋਰ ਸਾਈਡ ਦੁਪੱਟੇ ਦੇ ਨਾਲ ਪਿੱਟਾ ਵਰਕ ਦੇ ਉੱਪਰ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ। ਇਹ ਸਾਰੇ ਤਿੰਨ ਕਲਰ ਨੇ, ਸੋਹਣੇ ਆ ਬਹੁਤ ਤਿੰਨੋਂ ਹੀ ਕਲਰ। ਅਠੱਤੀ ਸੌ ਪੰਜਾਹ ਵਾਲਾ ਸੂਟ ਹੈ, ਦੋ ਕਲਰ ਨੇ ਤੇ ਤੁਹਾਨੂੰ ਦਵਾਂਗੇ ਜੀ ਹੁਣ ਇਹ ਦੋਨੋਂ ਹੀ ਤਿੰਨ ਤਿੰਨ ਹਜ਼ਾਰ ਦੇ, ਠੀਕ ਹੈ। ਬਹੁਤ ਪਿਆਰਾ ਸੂਟ ਹੈ, ਸਿਲਕ ਦੀ ਸਲਵਾਰ ਆ, ਸ਼ਿਮਰ ਦੀ ਸ਼ਰਟ ਆ ਤੇ ਦੁਪੱਟਾ ਹੈਗਾ ਜੀ ਪਿਓਰ ਚਨੌਨ ਦਾ, ਇੱਦਾਂ ਹੈਗਾ ਇਹਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇਹਦਾ ਸੈਕਿੰਡ ਕਲਰ ਆ। ਤਿੰਨ ਹਜ਼ਾਰ ਦਾ ਸੂਟ ਹੈ ਜੀ। ਇੱਕ ਸੂਟ ਤੁਹਾਨੂੰ ਇਹ ਹੈਂਡ ਵਰਕ ਦਾ ਦਿੰਨੇ ਆ, ਇਹ ਸੂਟ ਥੋੜ੍ਹਾ ਮਹਿੰਗਾ, ਇਹ ਸੂਟ ਤੁਹਾਨੂੰ ਮਿਲੇਗਾ ਜੀ ਤੇਤੀ ਸੌ ਦਾ, ਪੰਤਾਲੀ ਸੌ ਪ੍ਰਾਈਸ ਸੀਗਾ। ਚਨੌਨ ਸ਼ਿਫੋਨ ਦਾ ਦੁਪੱਟਾ, ਕਲਰ ਵੀ ਬਹੁਤ ਸੋਹਣਾ, ਟੋਟਲੀ ਹੈਂਡ ਵਰਕ ਦੇ ਨਾਲ ਸੂਟ ਆ। ਔਰਗੈਂਜ਼ਾ ਦੀ ਸ਼ਰਟ ਆ ਜੀ, ਬਹੁਤ ਪਿਆਰੀ ਜੀ। ਇਹ ਹੈਗੀ ਆ ਸਲਵਾਰ ਸਿਲਕ ਦੀ ਤੇ ਔਰਗੈਂਜ਼ਾ ਦਾ ਹੀ ਹੈਗਾ ਫੋਰ ਸਾਈਡਡ ਦੁਪੱਟਾ। ਠੀਕ ਹੈ ਜੀ। ਜਿੱਦਾਂ ਮੈਂ ਤੁਹਾਨੂੰ ਇੱਕ ਪਹਿਲਾਂ ਕੋਟੇ ਦਾ ਸੂਟ ਦਿਖਾਇਆ ਸੀਗਾ, ਉਹਦੇ ਵਿੱਚ ਇੱਕ ਡਿਜ਼ਾਈਨ ਇਹ ਵਾਲਾ ਹੈ। ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ ਸਾਰੀ ਨੂੰ, ਪ੍ਰਾਈਸ ਨਾਲ ਦੀ ਨਾਲ ਦੱਸਦੇ ਹਾਂ ਸਾਰੀ ਵੀਡੀਓ ਦੇ ਵਿੱਚ। ਇਹਦੀ ਸਲਵਾਰ ਹੈ ਜੀ ਗ੍ਰੇ ਕਲਰ ਦੀ, ਕੋਟਾ ਡੋਰੀਏ ਦੀ ਸ਼ਰਟ ਆ, ਟੋਟਲੀ ਹੈਂਡ ਵਰਕ ਦੇ ਨਾਲ ਆ, ਪਰਲਸ ਦੇ ਨਾਲ। ਦੁਪੱਟੇ ਦੇ ਨਾਲ ਲੀਲਨ ਦੇ ਰਹਿਣਗੇ ਜੀ, ਪਿਓਰ ਦੇ ਪ੍ਰਿੰਟਡ ਦੁਪੱਟੇ। ਜਿੰਨੇ ਦੁਪੱਟੇ ਦੇ ਵਿੱਚ ਕਲਰ ਨੇ ਉਨੇ ਹੀ ਵਰਕ ਦੇ ਵਿੱਚ ਨੇ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਬਹੁਤ ਪਿਆਰਾ, ਇਹਦਾ ਵੀ ਨੈਕ ਬਣੇ ਹੋਏ ਇਹਨਾਂ ਦੇ ਬਹੁਤ ਸੋਹਣੇ ਪੈਚ ਦੇ ਨਾਲ ਪਲੇਨ, ਤੇ ਦੁਪੱਟਾ ਵੀ ਇਦਾਂ ਦਾ ਹੀ ਆਏਗਾ ਜਿੱਦਾਂ ਦਾ ਨੈਕ ਤੇ ਪੈਚ ਆ। ਠੀਕ ਹੈ ਜੀ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਕਾਫੀ ਸਾਰੇ ਫੋਨ ਆਉਂਦੇ ਆ, ਸਾਨੂੰ ਸੂਟ ਨਹੀਂ ਮਿਲਿਆ ਜੀ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ YouTube 'ਤੇ ਆਪਾਂ ਸੇਲ ਨੂੰ ਅੱਗੇ ਵਧਾਈਏ ਜਾਂ ਸਟਾਪ ਕਰ ਦਈਏ, ਕਿਉਂਕਿ ਮੈਂ ਕੋਸ਼ਿਸ਼ ਕੀਤੀ ਸੀਗੀ ਸਿਰਫ ਮੈਂ ਪੰਜ ਦਿਨ ਦੀ ਹੀ ਲਾਣੀ ਹੈ। ਮੈਨੂੰ ਪਤਾ ਅੱਗੇ ਤੋਂ ਅੱਗੇ ਫਿਰ ਮੈਸੇਜ ਆਈ ਜਾਂਦੇ ਹੁੰਦੇ ਆ, ਹਰ ਇੱਕ ਨੂੰ ਹਰ ਇੱਕ ਦੇ ਬਜਟ ਦਾ ਸੂਟ ਨਹੀਂ ਮਿਲਦਾ ਹੈਗਾ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਾਂਗੀ ਅਗਰ ਤੁਹਾਡੇ ਮੈਸੇਜ ਜ਼ਿਆਦਾ ਆਏ ਤਾਂ ਫਿਰ ਮੈਂ ਇਸ ਸੇਲ ਨੂੰ ਥੋੜ੍ਹਾ ਅੱਗੇ ਵਧਾ ਦਾਂਗੀ। ਤੁਸੀਂ ਕਮੈਂਟ ਕਰਕੇ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਉਹਦੇ ਲਈ ਵੀ thank you so much.